ਭੂਆ ਜੀ, ਫੁੱਫੜ ਨਾਲ ਲੈ ਆਉਣਾ ਸੀਗਾ।
ਵੇ ਨਹੀਂ ਪੁੱਤ, ਉਹਦਾ ਕਿੱਥੋਂ ਟਾਈਮ ਆ, ਝੋਨੇ ਝਾਨੇ ਲੱਗਣ ਡਏ ਆ ਤੇ ਤੈਨੂੰ ਪਤਾ ਹੀ ਆ ਨਾ ਫਿਰ ਵੀ ਜਿੰਨਾ ਚਿਰ ਉੱਥੇ ਨਾ ਰਹੋ ਪੈਲੀ ਦੇ ਵਿੱਚ, ਓਨਾ ਚਿਰ ਝੋਨੇ ਸੁੱਕ ਜਾਂਦੇ ਮੁੜ ਕੇ ਫਿਰ।
ਅੱਛਾ।
ਤੇ ਇਹਨੇ ਜਿੱਦ ਬੜੀ ਕੀਤੀ ਸੀਗੀ ਤੇ ਮੈਂ ਕਿਹਾ ਚੱਲ ਤੇਰਾ ਫੁੱਫੜ ਵੀ ਕਹਿੰਦਾ ਵੀ ਚੱਲ ਲੈ ਜਾ ਮੁੰਡੇ ਨੂੰ ਚਾਰ ਦਿਨ, ਚੱਲ ਫਿਰ ਘੁੰਮ ਫਿਰ ਆ।
ਆਹੋ, ਇਹ ਤੇ ਗੱਲ ਹੈਗੀ। ਅੱਛਾ ਅੱਛਾ। ਠੀਕ ਠੀਕ ਆ, ਹੁਣ ਚਾਰ ਦਿਨ ਮੈਂ ਜਾਣ ਨਹੀਂ ਦੇਣਾ।
ਤੇ ਫਿਰ ਮੈਂ ਨਹੀਂ ਪੁੱਤ, ਨਹੀਂ ਜਾਂਦੇ।
ਹਾਂ।
ਆਹ ਇਹਨੂੰ ਬੜਾ ਚਾਅ ਸੀਗਾ, ਇਹਨੂੰ ਘੁਮਾ ਫਰਾ ਲੈ ਹੁਣ।
ਹਾਂ। ਤੇ ਕਿੱਦਾਂ ਤੇਰੀ ਪੜ੍ਹਾਈ ਪੜੂਈ ਠੀਕ ਚੱਲਣ ਡਈ ਆ?
ਨਹੀਂ, ਪੜ੍ਹਾਈ ਮੈਂ ਪਲੱਸ ਵਨ ਚ ਹੋਇਆ ਜੀ।
ਅੱਛਾ ਅੱਛਾ, ਪਲੱਸ ਵਨ ਚ ਹੋ ਗਿਆ ਵਾ।
ਹਾਂਜੀ ਹਾਂਜੀ।
ਠੀਕ ਠੀਕ ਆ। ਤੇ ਸਕੂਲੇ ਕਿਹੜੇ ਜਾਂਦਾ ਭੂਆ ਇਹ?
ਇਹ ਕਾਲ ਅਕੈਡਮੀ ਜਾਂਦਾ ਵਾ।
ਅੱਛਾ, ਲਾਗੇ ਤੁਹਾਡੇ ਹੈਂ।
ਆਹੋ।
ਸਕੂਲ ਤੇ ਚੰਗਾ ਵਾ।
ਸਕੂਲ ਤੇ ਬੜਾ ਵਧੀਆ ਵਾ ਤੇ ਤਾਂ ਹੀ ਪਾਇਆ ਵਾ ਵੀ ਚੱਲ ਮੱਤ ਬੁੱਧ ਚੰਗੀ ਰਵੇ ਪੁੱਤ।
ਅੱਛਾ ਅੱਛਾ, ਨਹੀਂ ਚਲੋ ਵਧੀਆ ਗੱਲ ਵਾ ਕਿ।
ਆਹ ਹਾਂ।
ਤੇ ਦੱਸ ਹੁਣ ਵੀ ਖਾਣਾ ਪੀਣਾ ਕੀ ਮੇਰੇ ਭਰਾ ਨੇ?
ਨਹੀਂ, ਖਾਣਾ ਪੀਣਾ ਕੱਖ ਨਹੀਂ ਹੈ ਬਸ।
ਹੈਂ?
ਨਹੀਂ ਨਹੀਂ, ਦੱਸਦੇ ਹੁਣ ਸੰਗ ਨਾ ਕਿਉਂ ਆ?
ਦੱਸ ਦਿਨ ਸੰਗ ਨਾ, ਚਾਰ ਦਿਨ ਖਵਾਉਣ ਪਿਉਣ ਚ ਹੀ ਰਹਿਣਾ ਤੈਨੂੰ ਮੈਂ ਹੁਣ।
ਆਹ
ਨਹੀਂ ਨਹੀਂ, ਕੋਈ ਨਹੀਂ।
ਜੋ ਜੋ ਜੀ ਕਰਦਾ ਨਾ ਤੂੰ ਮੈਨੂੰ ਦੱਸ ਦੇ।
ਕੋਈ ਨਾ, ਦੱਸ ਦਾਂਗਾ ਬਾਅਦ।
ਆਂਦਾ ਲੋਕੀ ਸਾਰੇ ਨਾਨਕੇ ਚਲ ਗਏ ਆ, ਮੈਂ ਕੱਲਾ ਰਹਿ ਗਿਆ, ਮੈਂ ਕੱਲਾ ਰਹਿ ਗਿਆ। ਲੈ ਹੁਣ ਤੂੰ ਵੀ ਫੋਨ ਕਰਕੇ ਦੱਸ ਦੇ ਸਾਰਿਆਂ ਨੂੰ ਕਿ ਮੈਂ ਵੀ ਆਪਣੇ ਨਾਨਕੇ ਆ ਗਿਆ ਵਾਂ।
ਕੋਈ ਨਾ ਕੋਈ।
ਉਹ ਮੈਨੂੰ ਤੇ ਹਫਤਾ ਹੋ ਗਿਆ ਵੇਟ ਕਰਦੇ ਤੁਹਾਡੇ ਵੀ ਤੁਸੀਂ ਆਉਣਾ ਵਾ।
ਆਹੋ, ਵੇਖ ਲੈ ਕਿੰਨਾ ਚਾਅ ਕੀਤਾ ਵੀਰ ਤੇਰੇ ਨੇ।
ਤੇ ਚਲੋ ਆਹੋ, ਤੇ ਦੱਸ ਜੋ ਜੀ ਕਰਦਾ ਖਾਣਾ ਮੈਂ ਕਿੱਥੇ ਮੰਗਾ ਦੇਣਾ, ਘਰੇ ਮੰਗਾ ਦੇਣਾ ਵਾ।
ਹੈਂ।
ਨਹੀਂ, ਕੋਈ ਨਾ, ਜਾਣੇ ਬਾਅਦ 'ਚ।
ਆਹੋ, ਸ਼ਾਮੀ ਜਾਂਦੇ ਅੱਡੇ ਤੇ ਹੈਂ।
ਕੋਈ ਨਾ ਕੋਈ।
ਤੇ ਭੂਆ ਜੋ ਤੇਰਾ ਜੀ ਕਰੂ ਤੂੰ ਵੀ ਦੱਸ ਦੀ ਮੈਨੂੰ।
ਉਹ ਪੁੱਤ ਮੈਂ ਕੀ ਖਾਣਾ ਵਾ, ਮੈਂ ਤੇ ਆਹ ਰੋਟੀ ਦੋ ਟਾਈਮ ਆ ਬਸ, ਹੋਰ ਮੈਂ ਕੀ ਖਾਣਾ ਵਾ।
ਆਹੋ। ਆਹੋ ਚੱਲ।
ਹਾਂ, ਕੋਈ ਗੱਲ ਨਹੀਂ ਪੁੱਤ।
ਠੀਕ ਠੀਕ ਆ।
ਹਾਂ, ਤੂੰ ਇੰਨਾ ਚਾਅ ਕੀਤਾ, ਮੈਨੂੰ ਇੰਨੀ ਬੜੀ ਖੁਸ਼ੀ ਹੋਈ ਆ ਵੀ ਧੀਆ ਮੇਰਾ ਚਾਅ ਕਰਦਾ।
ਆ ਡੈਡੀ ਵੀ ਬਸ ਆਉਣ ਵਾਲੇ ਹੀ ਆ ਥੋੜਾ ਚਿਰ ਤੱਕ।
ਠੀਕ ਆ, ਠੀਕ ਆ, ਚੱਲ ਕੋਈ ਨਹੀਂ, ਰਹਿਣਾ ਹੀ ਆ, ਆਪੇ ਆ ਜਾਂਦੇ ਕੰਮ ਧੰਦਿਆਂ ਦੇ ਦਿਨ ਵਾ।
ਆਹੋ। ਹਾਂ ਹਾਂ। ਆਹੋ ਆਹੋ, ਠੀਕ ਆ ਠੀਕ ਆ।
ਹਾਂ, ਕੋਈ ਗੱਲ ਨਹੀਂ,
ਚਲੋ ਤੁਸੀਂ ਬਹੁਤ, ਮੈਂ ਚਾਹ ਦਾ ਵੇਖਾਂ ਹੈਂ।
ਚੱਲ ਕੋਈ ਨਹੀਂ।
ਹਾਂ।
ਵੇਖ ਲਾ ਕਿੰਨਾ ਚੰਗਾ ਤੇਰਾ ਵੀਰ ਹੈ।
ਨਹੀਂ, ਵੀਰ ਚੰਗਾ ਵਾ।
ਤੇ ਕੋਈ ਨਹੀਂ, ਮਾਮੀ ਜੇ ਕੁਛ ਕਹਿ ਵੀ ਦਊਗੀ ਨਾ ਤੇ ਮਨ ਤੇ ਨਾ ਲਾਈ ਗੱਲ ਚੰਗਾ, ਤੇ ਨਾ ਆਪਣੇ ਪਿਓ ਨੂੰ ਦੱਸੀ ਜਾ ਕੇ।
ਹੂੰ। ਨਹੀਂ, ਮੈਂ ਨੀ ਲਾਉਂਦਾ। ਨਹੀਂ ਨਹੀਂ, ਮੈਂ ਨੀ ਲਾਉਂਦਾ।
ਆਹੋ, ਫਿਰ ਉਹਨੂੰ ਗੁੱਸਾ ਚੜਦਾ ਵਾ।
ਕੋਈ ਨਾ।
ਆ ਪੀਓ ਚਾਹ।
ਪੀ ਲਾ ਹੁਣ। ਹੋਰ ਸੁਣਾ ਭਾਬੀ, ਪੇਕੇ ਕਦੋਂ ਦੀ ਗਈ ਆ?
ਪੇਕੇ ਭੈਣ ਜੀ ਗਰਮੀ ਦੇ ਵਿੱਚ ਨਿਕਲਿਆ ਨਹੀਂ ਗਿਆ, ਝੋਨਾ ਝਾਨਾ ਲਾਉਣ ਡੈ ਪਏ ਨਾਲੇ, ਤੇ ਤੁਹਾਨੂੰ ਪਤਾ ਹੀ ਆ ਬਾਹਰ ਵੀ ਚਾਹ ਪਾਣੀ ਘੱਲਣਾ ਪੈਂਦਾ ਵਾ।
ਅੱਛਾ ਅੱਛਾ ਅੱਛਾ। ਹਾਂ, ਚੱਲ ਕੋਈ ਨਹੀਂ, ਹੁਣ ਤਾਂ ਝੋਨੇ ਲੱਗ ਹੀ ਚੱਲੇ ਹੋਣੇ ਆ।
ਤੇ ਮੈਂ ਵੀ ਜੇ ਕਿ ਮੀਂਹ ਮਾਂ ਪੈਣਗੇ ਫੇਰ ਹੀ ਜਾਊਂਗੀ।
ਆਹੋ,
ਇੱਕ ਕੰਮਾਂ ਦੇ ਦਿਨ ਹੀ ਝੋਨੇ ਝਾਨੇ ਲੱਗਦੇ ਸੀ, ਚਾਹ ਪਾਣੀ ਵੀ ਬਾਹਰ ਘੱਲਣਾ ਪੈਂਦਾ ਵਾ।
ਇਹ ਤੇ ਗੱਲ ਸੱਚੀ ਆ, ਪਰ ਚੱਲ ਕੀ ਕਰਨਾ ਫਿਰ, ਮੁੰਡੇ ਨੇ ਜਿੱਦ ਨਹੀਂ ਕੀਤੀ ਵੀ ਨਾਨਕੇ ਜਾਣਾ ਵਾ?
ਹਾਂ। ਮੁੰਡਾ ਇਕੱਲਾ ਹੀ ਚਲ ਜਾਂਦਾ ਹੁੰਦਾ ਵਾ, ਇਹ ਹੁਣ ਸਿਆਣਾ ਹੋਇਆ ਵਾ, ਰਹਿ ਆਉਂਦਾ ਹੁੰਦਾ ਦੋ ਦਿਨ।
ਅੱਛਾ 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 ਅੱਛਾ। ਮੈਂ ਤੇ ਪਹਿਲਾਂ ਇਕੱਲੇ ਨੂੰ ਘੱਲਣ ਲੱਗੀ ਸੀ, ਫਿਰ ਮੈਂ ਸੋਚਿਆ ਚੱਲ ਮੈਂ ਵੀ ਜਾਊਂਗੀ, ਆਪਣੀਆਂ ਸਹੇਲੀਆਂ ਭੈਣਾਂ ਨੂੰ ਮਿਲ ਆਊਂਗੀ ਨਾਲੇ।
ਚੱਲ ਵਧੀਆ, ਚੱਲ ਵਧੀਆ ਕੀਤਾ ਕਿ ਵਧੀਆ ਕੀਤਾ।
ਹੈਂ, ਛੁੱਟੀਆਂ 'ਚ ਸਾਰੀਆਂ ਆਈਆਂ ਹੁੰਦੀਆਂ ਵਾ।
ਆਹੋ ਤੇ ਹੋਰ ਆਈਆਂ ਸੀ, ਕੁਝ ਇੱਥੇ ਆ, ਕੁਝ ਚਲ ਗਈਆਂ ਵਾ ਹੋ ਕੇ।
ਆਹੋ।
ਪੀਣ ਡੇ ਚਾਹ ਪਾਣੀ?
ਅੱਛਾ ਅੱਛਾ। ਆਹੋ ਪੁੱਤ, ਪੀਣ ਲੱਗੇ, ਤੂੰ ਵੀ ਪੀ ਲਾ ਜਾ।
ਭੈਣ ਜੀ ਫੜੋ ਚਾਹ। ਫੜ ਪੁੱਤ ਚਾਹ।
ਫੜ ਪੁੱਤ, ਉਹਦੇ ਫੜ।
ਫੜ ਲਾ ਉਹਦੇ ਚਾਹ ਓਏ।
ਪੀ ਲਾ ਪੁੱਤ ਤੂੰ ਵੀ।
ਕੋਈ ਨਹੀਂ, ਪੀ ਲੈਨੇ।
ਤੁਸੀਂ ਵੀ ਫੜੋ।
ਹਾਂ ਕੋਈ ਨੀ। ਤੁਸੀਂ ਭਾਜੀ ਨੂੰ ਨਾਲ ਲੈ ਆਉਂਦੇ।
ਉਹਨਾਂ ਦਾ ਵੀ ਟਾਈਮ ਨੀਗਾ, ਵੀਰ ਵਾਂਗੂ ਉਹ ਵੀ ਸਾਰਾ ਦਿਨ ਬੰਬੀ ਤੇ ਰਹਿੰਦੇ ਆ।
ਆਹ ਫਿਰ ਹੁਣ ਕੰਮਾਂ ਦੇ ਦਿਨ ਵਾ ਨਾ।
ਆਹੋ।
ਚੱਲ ਜਲੀ ਤੇ ਅੱਡੇ ਤੇ।
ਚੱਲ।
ਛੇਤੀ ਆ ਜਾਓ ਚੰਗਾ ਪੁੱਤ।
ਹਾਂ, ਬਸ ਥੋੜਾ ਟਾਈਮ ਹੀ ਲਾਉਣਾ, ਕੋਈ ਗੱਲ ਨਹੀਂ।
ਚੱਲ ਭੈਣ ਜੀ, ਤੁਸੀਂ ਵੀ ਬਹੁਤ, ਮੈਂ ਰੋਟੀ ਪਾਣੀ ਦਾ ਵੇਖਾਂ।
ਆਹੋ, ਬਹੁਤਾ ਟਾਈਮ ਨਾ ਲਾਇਓ। ਚੱਲ ਕੋਈ ਨਹੀਂ।
ਚੱਲ ਤੂੰ ਜਾ ਮਾੜਾ, ਮੈਂ ਚਾਬੀ ਲੈ ਕੇ ਆ ਗਿਆ, ਠੀਕ ਆ?
ਕੋਈ ਨਾ, ਕੋਈ ਨਾ।
ਹਾਂ।
ਵੇ ਮੇਰੀ ਸੁਣ ਹਾਂ ਗੱਲ, ਚਾਬੀ ਲੈ ਕੇ ਕਿੱਥੇ ਜਾਣਾ ਤੂੰ? ਅਕਲ ਨੂੰ ਹੱਥ ਮਾਰ। ਤੈਨੂੰ ਮੈਂ ਕਿੰਨਾ ਸਮਝਾਇਆ ਵੀ ਉਹਨੂੰ ਲੈ ਕੇ ਅੱਡੇ ਤੇ ਤੁਰ ਪੈਣਾ ਤੂੰ।
ਉਹ ਮੰਮੀ ਫਿਰ ਕੇ ਜੇ ਆਇਆ ਵਿਚਾਰਾ ਚਾਰ ਦਿਨ ਕੀ ਹੋ ਗਿਆ ਵਾ?
ਆਹੋ, ਪੈਸੇ ਫਨੂਨ ਨਹੀਂ ਡੇ, ਮੈਂ ਤੈਨੂੰ ਵੀ ਦੇਣੇ ਬੰਦ ਕਰ ਦੇਣੇ ਆ।
ਪੈਸੇ ਤੁਹਾਡੇ ਕੋਲ ਮੰਗੇ ਆ ਮੈਂ? ਮੇਰੇ ਕੋਲ ਹੈਗੇ ਆ।
ਤੇ ਮੰਗਣੇ ਹੀ ਆ, ਜਦੋਂ ਮੁੱਕ ਗਏ ਸਾਡੇ ਕੋਈ ਮੰਗਣੇ ਆ।
ਕੋਈ ਨਹੀਂ।
ਜੇ ਚੁੱਪ ਕਰਕੇ ਬਹਿ ਜਾ।
ਉਹ ਹੁਣ ਮੈਂ ਖਲਾ ਰਿਹਾ ਬਾਹਰ, ਮੈਨੂੰ ਜਾਣਾ ਪੈਣਾ ਦੋ ਮਿੰਟ।
ਵੇਖਾਂ, ਛੇਤੀ ਆ ਜੀ ਫਿਰ।
ਆ ਜਾਊਂਗਾ, ਕੋਈ ਨਹੀਂ।
ਭੂਏ ਤੇ ਇਹ ਚੜਾਉਣ ਡਿਆ ਵਾ, ਲੈ ਕੇ ਤੇ ਅੱਡੇ ਤੇ ਤੁਰ ਵੀ ਪਿਆ ਵਾ ਵੀ ਦਾਲ ਬਣੀ ਆ, ਮੈਂ ਨਾਲ ਚੌਲ ਬਣਾ ਕੇ ਰੋਟੀ ਖਵਾ ਲਾਂ ਉਹਨਾਂ ਨੂੰ। ਹੁਣ ਜਾਪ ਜਾ ਕੇ ਲਿਆਊ ਨਾ, ਕੋਈ ਨਹੀਂ ਮੰਗੀ ਪੈਸੇ, ਤੈਨੂੰ ਪੈਸੇ ਮੈਂ ਦਊਂਗੀ ਫਿਰ। ਹੱਦ ਹੀ ਹੋ ਗਈ ਇਹਦੇ ਵਾਲੀ।
ਦੋਵੇਂ ਜਣੇ ਚੰਗੇ ਗਏ ਸੀ ਉਹ। ਅੱਗੇ ਕੋਈ ਨਾ ਕੋਈ ਚਾਹ ਪਾਣੀ ਲੈ ਕੇ ਆ ਜਾਂਦਾ ਸੀ ਤੇ ਅੱਜ ਉਹ ਵੀ ਆਸ ਹੈ ਨਹੀਂ ਗੀ। ਤੇ ਯਾਰ ਹੁਣ ਕੀ ਕੀਤਾ ਜਾਏ, ਜੇ ਘਰ ਨੂੰ ਗਿਆ ਤੇ ਆਹ ਕੰਮ ਰਹਿ ਜਾਣਾ ਵਾ। ਚੱਲ ਯਾਰ ਵੇਹਨੇ ਆ, ਕੋਈ ਨਾ ਕੋਈ ਇੱਥੇ ਬੰਦਾ ਲਾਗੇ ਆਉਂਦਾ ਹੋਵੇ ਤੇ।
ਚਾਚਾ ਹੋ ਗਿਆ ਈ ਕੱਦੂ?
ਉਹ ਬੱਲੇ ਬੱਲੇ, ਹਾਂ ਪੁੱਤ ਕੀ ਹਾਲ ਆ?
ਬਹੁਤ ਵਧੀਆ, ਠੀਕ ਆ। ਪਾਣੀ ਪੀ ਲਓ।
ਉਹ ਲੈ ਵੀ ਤੇਹ ਬੜੀ ਲੱਗੀ ਸੀ ਮੈਨੂੰ।
ਆਹੋ, ਮੈਂ ਕਿਹਾ ਮਾਤਾ ਕਹਿਣ ਦੀ ਵੀ ਗਏ ਆ ਉਹਦੇ ਹਣੀ ਨਾਨਕੇ, ਤੇ ਚਾਚੇ ਨੂੰ ਪੁੱਛਿਆ ਪਾਣੀ ਪੂਣੀ, ਤੇ ਨਾਲੇ ਕਹਿਣ ਦੇ ਵੀ ਰੋਟੀ ਬਣਾਈ ਖਾ ਲਿਓ ਆਣ ਕੇ।
ਅੱਛਾ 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 ਅੱਛਾ, ਠੀਕ ਆ ਠੀਕ ਆ ਠੀਕ ਆ। ਅੱਛਾ ਅੱਛਾ, ਚੱਲ ਕੋਈ ਨਹੀਂ।
ਹਾਂਜੀ ਹਾਂਜੀ।
ਆ ਮੇਰਾ ਪੁੱਤ ਰਹਿ ਗਿਆ ਸੁਹਾਗਾ ਵੱਜਣ ਵਾਲਾ, ਤੇ ਮੈਂ ਕਿਹਾ ਜੇ ਮੈਂ ਚੱਲ ਜਾਂਦਾ ਨਾ ਘਰ ਨੂੰ ਤੇ ਆ ਪੁੱਤ ਇੱਥੇ ਤੇ ਇੱਥੇ ਰਹਿ ਜਾਣਾ ਸੀ, ਠੀਕ ਨੀ?
ਅੱਛਾ ਅੱਛਾ। ਹਾਂਜੀ। ਹੂੰ।
ਤੇ ਕੋਈ ਗੱਲ ਨਹੀਂ ਹੈ, ਬਸ ਆ ਰਹਿ ਗਿਆ, ਬਸ ਥੋੜੇ ਕੰਮ ਰਹਿ ਗਿਆ, ਨੁੱਕਰਾਂ ਜਿਹੀਆਂ ਲਾਉਣ ਨਾਲ ਰਹਿ ਗਈਆਂ ਵਾ, ਬਾਕੀ ਨਿਬੜ ਗਿਆ ਕੰਮ ਸਾਰਾ।
ਕਿੰਨਾ ਕੁ ਰਹਿ ਗਿਆ ਜੀ? ਆਹ ਚਲੋ ਕੋਈ ਨੀ, ਕਰਕੇ ਤੇ ਆ ਜਾਓ, ਰੋਟੀ ਬਣੀ ਪਈ ਜੇ।
ਤੇ ਸੁਹਾਗਾ ਮਾਰ ਕੇ ਤੇ ਮੈਂ ਆ ਜਾਊਂਗਾ। ਹੈ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਰੋਟੀ ਮੈਂ ਕਿਹਾ ਲਾ ਆਉਂਦੀ ਮੰਮੀ ਨੂੰ। ਹਾਂਜੀ।
ਆਹੋ, ਹੋਰ ਸੁਣਾ, ਗਿਆ ਸੀ ਪੜ੍ਹਨ?
ਹਾਂਜੀ ਹਾਂਜੀ ਠੀਕ। ਹਾਂਜੀ ਗਿਆ ਸੀ।
ਅੱਛਾ ਅੱਛਾ ਅੱਛਾ।
ਮੈਂ ਕਿਹਾ ਚੱਲ ਚਾਚਾ ਸਵੇਰ ਦਾ ਡਿਆ ਤੇ ਉਹਦੇ ਵੀ ਨਹੀਂ ਖੈਰ ਘਰ ਹੋਣੇ।
ਆਹੋ, ਉਹਦੇ ਹੁਣ ਤੈਨੂੰ ਪਤਾ ਕੱਲ੍ਹ ਦੇ ਗਈ ਉਹ ਨਾਨਕੇ, ਤੇ ਮੈਂ ਫਿਰ ਇਹੋ ਸੋਚਿਆ, ਮੈਂ ਚੱਲ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਵਾ, ਮੈਨੂੰ ਕਹਿਣ ਦੇ ਨਾਲ ਚੱਲ।
ਹਾਂਜੀ। ਠੀਕ ਠੀਕ।
ਉਹ ਮੈਂ ਕਿਹਾ ਕਮਲਿਆ, ਤੇਰੇ ਨਾਲ ਜਾ ਕੇ ਤੇ ਆਹ ਕੰਮ ਕਿਹਨੇ ਕਰਨਾ ਵਾ? ਹੈ ਹੁਣ ਸਾਰੇ ਟੱਬਰ ਦਾ ਗਿਆ ਪੁੱਤ ਥੋੜਾ ਸਰਦਾ ਵਾ ਹਨਾ, ਠੀਕ ਨੀ?
ਆਹੋ, ਪੈਲੀ ਬੰਨਾ ਵੀ ਸਾਂਭਣਾ ਪੈਂਦਾ। ਹਾਂਜੀ ਹਾਂਜੀ।
ਇੱਕ ਅੱਧਾ ਦੋ ਜੀ ਚਲੋ ਵਿੱਚੋਂ ਚਲੇ ਵੀ ਜਾਣ ਤੇ ਕੋਈ ਨੀ। ਮੈਂ ਕਿਹਾ ਬਹੁਤਾ ਟਾਈਮ ਨਾ ਲਾਇਓ ਤੇ ਟਾਈਮ ਨਾਲ ਆ ਜਾਇਓ ਮੁੜ ਕੇ।
ਹਾਂਜੀ ਹਾਂਜੀ।
ਤੇ ਕਹਿੰਦੇ ਵੀ ਛੇਤੀ ਆ ਜਾਂਗੇ, ਤੇ ਹੁਣ ਵੇਖੋ ਬਈ ਨਾਨਕੇ ਗਿਆ ਵਾ, ਹੁਣ ਇੱਕ ਦੋ ਦਿਨ ਤੇ ਲਾਉਣਗੇ ਉੱਥੇ, ਸੇਵਾ ਪਾਣੀ ਹੋਣ ਡਿਆ ਹੋਣਾ ਵਾ ਤਾਂ ਕਰਕੇ ਹੀ ਹੈ।
ਆਹੋ। ਹੋ ਤੇ ਹਾਂਜੀ ਹਾਂਜੀ।
ਆਹੋ, ਚੱਲ ਚੰਗਾ ਪੁੱਤ ਹੈਂ।
ਹਾਂਜੀ ਹਾਂਜੀ, ਕੋਈ ਨੀ, ਕੱਲ ਵੀ ਰੋਟੀ ਖਾ ਲਿਓ ਆਣ ਕੇ।
ਆਹੋ ਚੱਲ ਠੀਕ ਆ, ਆ ਪਾਣੀ ਘੁੱਟ ਪੀ ਕੇ ਤੇ ਲੱਗ ਕਰਕੇ ਦਾ ਕੰਮ ਸਾਰਾ ਕਰ ਦੇਣਾ ਮੁੜ ਕੇ।
ਹਾਂਜੀ ਹਾਂਜੀ ਠੀਕ। ਹਾਂਜੀ ਹਾਂਜੀ।
ਹੈਂ ਆਹੋ, ਚੱਲ ਯਾਰ ਮੁੰਡਾ ਗਿਆ ਆਇਆ ਸੀ ਤੇ ਨਾ ਪਾਣੀ ਦੀ ਤੇਹ ਵਾਕਿਆ ਬੜੀ ਲੱਗੀ। ਚੱਲ ਯਾਰ ਸਰ ਗਿਆ ਵਾ। ਇੱਥੇ ਰੱਖ ਦਿੰਦੇ ਪਾਣੀ, ਆਪਣਾ ਕੰਮ ਕਰਕੇ ਫਿਰ ਖਾ ਕੇ ਰੋਟੀ ਪਾਣੀ ਤੇ ਰਾਤ ਨੂੰ ਲੰਮੇ ਪੈਂਦੇ ਆ। ਹੈਂ ਚਲੋ ਮਾਲਕ ਲੰਮੀ ਲੰਮੀ ਉਮਰ ਕਰੇ ਮੁੰਡੇ ਦੀ ਆ।
ਵੇਖਾਂ ਕਿੰਨੀ ਸੋਹਣੀ ਸਬਜ਼ੀ ਲਾਈ ਵੀਰ ਨੇ ਹੈਂ। ਘਰ ਦੀਆਂ ਸਾਰੀਆਂ ਸਬਜ਼ੀਆਂ ਹੋ ਜਾਂਦੀਆਂ ਵਾ, ਬੈਂਗਣ ਵੀ ਲੱਗੇ ਆ, ਮਿਰਚਾਂ ਵੀ ਲੱਗੀਆਂ ਵਾ। ਲੈ ਆਹ ਤੇ ਮੌਜਾਂ ਲੱਗੀਆਂ ਇਹਨਾਂ ਨੂੰ ਤੇ। ਦੱਸ ਸਾਡੇ ਥੋੜਾ ਬਹੁਤਾ ਥਾਂ ਹੋਵੇ ਨਾ ਕਿਤੇ ਤੇ ਮੈਂ ਵੀ ਸਬਜ਼ੀ ਲਾ ਲਿਆ ਕਰਾਂ, ਪਰ ਸਾਡੇ ਘਰ ਤੇ ਆ ਇੱਟਾਂ ਲੱਗੀਆਂ ਜਿੰਨੇ ਥਾਂ ਤੇ, ਤੇ ਕੱਚਾ ਥਾਂ ਤੇ ਮਾਸਾ ਰੱਖਿਆ ਹੀ ਨਹੀਂਗਾ। ਚੱਲ ਕੋਈ ਨੀ, ਜਾਊਂਗੀ ਨਾ ਤੇ ਫਿਰ ਸਬਜ਼ੀ ਦਾ ਝੋਲਾ ਲੈ ਕੇ ਜਾਊਂਗੀ। ਇਹੋ ਜਿਹੀ ਸਬਜ਼ੀ ਕਿੱਥੋਂ ਲੱਭਣ ਡਈ ਤਾਜ਼ੀ। ਹਾਏ ਹਾਏ, ਨਿਆਣੇ ਪਤਾ ਨੀ ਕਿੱਧਰ ਨੂੰ ਚਲ ਗਏ ਆ, ਆਏ ਨੀ ਅਜੇ ਤੱਕ। ਵੀਰ ਵੀ ਨੀ ਆਇਆ। ਖਰੇ ਕੰਮਾਂ ਦੇ ਦਿਨ ਵਾ ਨਾ, ਵਿਚਾਰਾ ਕਿਤੇ ਕੰਮ ਕੁੰਮ ਕਰਦਾ ਹੋਣਾ ਵਾ। ਚੱਲ ਕੋਈ ਨੀ, ਵੀਰ ਨੂੰ ਆਖੂੰਗੀ ਕਿ ਸਬਜ਼ੀ ਤੋੜ ਕੇ ਤੇ ਮੈਨੂੰ ਪਾ ਦੀ ਜਿੱਦਣ ਜਾਊਂਗੀ।
ਹੋਰ ਕੋਈ ਕੰਮ ਨਹੀਂ ਨਾ ਲੱਭਾ, ਉੱਠ ਕੇ ਤਾਂ ਸਬਜ਼ੀਆਂ ਦੁਆਲੇ ਹੋ ਗਈ ਆ। ਹੁਣ ਇਹਨੇ ਜਿੱਦਣ ਜਾਣਾ ਨਾ ਉਦਣ ਧੂ ਭਰੂ ਕਰਕੇ ਜੋ ਨਿੱਕਾ ਨਿੱਕਾ ਪੂੰਗ ਵਾ ਵੇਖੀ ਤੋੜ ਕੇ ਝੋਲੇ 'ਚ ਪਾ ਲੈਣਾ। ਇਹੋ ਇਹਦੀਆਂ ਆਦਤਾਂ ਮਾੜੀਆਂ ਵਾ। ਆਉਂਦੀ ਤਾਂ ਕੋਈ ਗੱਲ ਨੀ ਗੀ, ਮੁੜ ਕੇ ਇੱਥੇ ਕੋਈ ਚੀਜ਼ ਨੀ ਗੀ ਰਹਿਣ ਦਿੰਦੀ। ਜੋ ਲੱਭਦਾ ਵਾ ਉਹੋ ਹੀ ਲੈ ਜਾਂਦੀ ਆ। ਉਹੋ ਜਿਹਾ ਭਰਾ ਵਾ, ਉਹਨੇ ਵੀ ਕਹਿਣਾ ਕੋਈ ਗੱਲ ਨੀ ਭੈਣ ਲੈ ਜਾ ਤੂੰ, ਉੱਥੇ ਕਿੱਥੇ ਜਾ ਕੇ ਭਾਈ ਕੋਲ ਲਏਂਗੀ। ਬੰਦਾ ਪੁੱਛੇ ਵੀ ਜਿੱਥੇ ਲਾਈਆਂ ਵਾ ਉਹਨਾਂ ਨੂੰ ਨੀ ਲੋੜ ਹੈਗੀ, ਉਹਨਾਂ ਨੀ ਸਬਜ਼ੀ ਬਣਾਉਣੀ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਵੇਖ ਵੇਂਦੀ ਫਿਰਦੀ ਵੀ ਉੱਥੇ ਆਪਣੇ ਘਰ ਤੂੰ ਸਬਜ਼ੀਆਂ ਲਾ, ਜਿੱਦਾਂ ਪਹਿਲੀ ਵਾਰ ਸਬਜ਼ੀਆਂ ਵੇਖੀਆਂ ਹੁੰਦੀਆਂ। ਹੱਦ ਹੀ ਹੋ ਗਈ ਆ। ਜੋ ਮੁੰਡਾ ਹੀ ਉਹ ਉਹ ਬਾਹਰ ਨੂੰ ਤੁਰ ਪਿਆ ਵੱਡੇ ਤੇ ਲੈ ਕੇ ਉਹਨੂੰ। ਹੁਣ ਜਿੰਨੇ ਜੇਬ 'ਚ ਪੈਸੇ ਆ ਨਾ ਸਾਰੇ ਖਰਚ ਕੇ ਤੇ ਫੇਰ ਘਰ ਆਊਗਾ ਨਾ। ਕੋਈ ਨੀ, ਜਿੰਨੇ ਦਿਨ ਹੁਣ ਰਹਿਣਾ ਨਾ ਇਹਨਾਂ ਨੇ, ਤੈਨੂੰ ਪੈਸਾ ਮੈਂ ਵੀ ਨਾ ਇੱਕ ਵੀ ਦਿੱਤਾ, ਏਦਾਂ ਹੀ ਰਵੇਂਗਾ ਹੁਣ, ਤਰਲੇ ਲਵੇਂਗਾ ਪੈਸਿਆਂ ਨੂੰ। ਹੱਦ ਹੋ ਗਈ ਆ, ਤੁਹਾਨੂੰ ਤਾਂ ਕਿਤੇ ਪੈਸੇ ਦੀ ਕਦਰ ਹੀ ਹੈ ਨੀ ਗੀ। ਪਿੱਛੋਂ ਤੋਂ ਨਾ ਪੀਜ਼ੇ ਬਰਗਰ ਹੀ ਖਾਂਦੇ ਆਏ ਆ, ਰੋਟੀ ਪਤਾ ਨੀ ਉਹਨਾਂ ਨੂੰ ਨਸੀਬ ਹੁੰਦੀ ਕਿ ਨਹੀਂ ਹੁੰਦੀ। ਇੱਥੇ ਉਹਨੂੰ ਝੱਟ ਹੀ ਅੱਡੇ ਤੇ ਚੁੱਕਿਆ ਤੇ ਲੈ ਗਿਆ ਵਾ। ਇਹ ਤੇ ਰੋਜ਼ ਦਾ ਕੰਮ ਹੋ ਜਾਣਾ ਵਾ। ਕੀ ਪਤਾ ਉਹਨਾਂ ਨੇ ਅੱਠ ਦਿਨ ਰਹਿਣਾ ਕਿ ਦਸ ਦਿਨ ਰਹਿਣਾ, ਰੋਜ਼ ਹੀ ਅੱਡੇ ਤੇ ਖੜਿਆ ਕਰੇਗਾ। ਇਹਦੇ ਪਿਓ ਨੂੰ ਵੀ ਸਮਝਾਉਣੀ ਆਉਂਦਾ ਤੇ ਵੀ ਇਹਨੂੰ ਆਖੋ ਵੀ ਆਖੇ ਲੱਗ ਜਾ, ਆਹ ਕੰਮ ਨੀ ਉਹ ਚੱਲਣੇ ਰੋਜ਼ ਰੋਜ਼।
ਉਹਦੇ ਬੈਠਾ ਪੁੱਤ?
ਹਾਂਜੀ। ਹਾਂਜੀ ਮੰਮੀ, ਆਹ ਪੰਘੂੜਾ ਵੇ ਕਿੰਨਾ ਸੋਹਣਾ ਈ।
ਅੱਛਾ, ਆਹੋ ਸੋਹਣਾ ਤੇ ਬੜਾ ਵਾ, ਬੈਠਿਆਂ ਵੀ ਕਿੱਡਾ ਮਜ਼ਾ ਆਉਂਦਾ ਹਨਾ, ਬੜਾ ਵਧੀਆ ਵਾ।
ਹਾਂ, ਮਜ਼ਾ ਹੀ ਬੜਾ ਆਉਣ ਡਿਆ ਤੇ ਬਹਿਣ ਦਾ। ਹੂੰ। ਮੈਂ ਕਹਿੰਦਾ ਆਪਣੇ ਘਰ ਵੀ ਇਦਾਂ ਦਾ ਲਵਾਈਏ।
ਲੈ ਇਹ ਕਿਹੜੀ ਗੱਲ ਆ, ਆ ਲੈਂਦੇ ਤੇਰੇ ਮਾਮੇ ਨੂੰ, ਉਹਨੂੰ ਕਵਾਂਗੇ ਜਿੱਦਾਂ ਦਾ ਤੇਰਾ ਵਾ ਨਾ ਏਦਾਂ ਦਾ ਸਾਨੂੰ ਬਣਾ ਕੇ ਦੇ ਇੱਕ, ਠੀਕ ਵਾ ਨਾ?
ਹੂੰ। ਹੂੰ। ਠੀਕ ਆ, ਠੀਕ ਆ, ਹਾਂ।
ਕੋਈ ਗੱਲ ਨਹੀਂ, ਜੇ ਮੇਰੇ ਪੁੱਤ ਨੇ ਪੰਘੂੜਾ ਹੀ ਲੈਣਾ ਵਾ ਨਾ ਤੇ ਤੇਰੇ ਮਾਮੇ ਨੂੰ ਕਹੂੰਗੀ, ਵੇਖੀ ਕਿੱਡੀ ਛੇਤੀ ਉਹਨੇ ਬਣਵਾ ਕੇ ਦੇਣਾ ਵਾ।
ਕਿਉਂ ਫਿਰ ਇਹੋ ਜਿਹਾ ਚਾਹੀਦਾ ਵਾ।
ਨਹੀਂ ਕੋਈ ਗੱਲ ਨਹੀਂ, ਏਦਾਂ ਦਾ ਬਣਾ ਕੇ ਦਊਗਾ, ਪਤਾ ਕਿੰਨਾ ਚੰਗਾ ਵਾ, ਕਿੰਨਾ ਕਰਦਾ ਵਾ ਉਹ।
ਹੂੰ।
ਮੇਰੀ ਗੱਲ ਸੁਣ, ਆਪਣੇ ਪਿਓ ਨੂੰ ਫੋਨ ਕੀਤਾ ਹੀ ਕੋਈ?
ਹਾਂਜੀ। ਨਹੀਂ, ਮੈਂ ਨਹੀਂ ਕੀਤਾ।
ਵੀ ਕਰ ਲੈਣਾ ਸੀ ਫੋਨ, ਉਹ ਤੇ ਗੋਡੇ ਗੋਡੇ ਔਖਾ ਹੋਣਾ ਸਾਡੇ ਉੱਤੇ ਵੀ ਚੰਗੇ ਮਾਂ ਪੁੱਤ ਗਏ ਆ, ਮੁੜ ਕੇ ਜਾ ਕੇ ਫੋਨ ਵੀ ਨਹੀਂ ਕੀਤਾ।
ਲਾਉਣਾ ਲਾਉਣਾ। ਸਤਿ ਸ਼੍ਰੀ ਅਕਾਲ ਪਾਪਾ ਜੀ। ਕੀ ਹਾਲ ਜੇ? ਠੀਕ ਆ, ਠੀਕ ਆ, ਹੋਰ ਸੁਣਾਓ ਕੀ ਕਰਨ ਡੇ? ਠੀਕ ਜੇ, ਠੀਕ ਜੇ। ਤੇ ਰੋਟੀ ਰਾਟੀ ਖਾ ਲਈ ਸੀ ਤੁਸੀਂ?
ਹਾਂਜੀ। ਚਲੋ ਠੀਕ ਆ, ਠੀਕ ਆ। ਹੋਰ ਕੱਦੂ ਕਾਦੂ ਹੋ ਗਏ ਆ? ਠੀਕ ਜੇ, ਠੀਕ ਜੇ। ਚਲੋ ਮੈਂ ਫਿਰ ਕਰਦਾ ਬਾਅਦ ਚੋਂ। ਹਾਂਜੀ, ਓਕੇ ਓਕੇ।
ਕੀ ਆਂਦੇ ਆ?
ਰੋਟੀ ਤੇ ਕਰਨ ਹੋਣਾ ਨੇ ਖਵਾਤੀ ਜਦੋਂ ਕਹਿ ਕੇ ਗਏ ਸੀ।
ਅੱਛਾ ਅੱਛਾ, ਕਰਨ ਦੀ ਮੰਮੀ ਨੇ ਪਕਾਤੀ ਹੋਣੀ ਆ।
ਹਾਂ, ਕਹਿੰਦੇ ਬੰਬੀ ਇੱਥੇ ਆ ਗਿਆ ਸੀ ਕੱਦੂ ਕਰਤੇ।
ਅੱਛਾ ਅੱਛਾ, ਤੇ ਕੱਦੂ ਕਰਨ ਡੇ ਅੱਜ?
ਤੇ ਨਾਲੇ ਪਾਣੀ ਦੀ ਬੋਤਲ ਲੈ ਆਈ ਤੇ ਹਾਂ ਡੇ ਸੀ ਕਰਨ।
ਅੱਛਾ ਅੱਛਾ,
ਤੇ ਨਾਲੇ ਕਹਿੰਦਾ ਕਿ ਮੰਮੀ ਨੇ ਰੋਟੀ ਲਾਈ ਆ ਤੇ ਘਰ ਆ ਕੇ ਖਾ ਲਿਓ।
ਚੱਲ ਇੰਨਾ ਸੁੱਖ ਹੈਗਾ ਕਰਨ ਹੋਣਾ ਦਾ ਹਨਾ।
ਹੂੰ।
ਵੇਖ ਲਾ, ਲਾਗੇ ਰੋਟੀ ਪਾਣੀ ਦੀ ਕੋਈ ਫਿਕਰ ਤੇ ਹੈ ਨਹੀਂ ਸਾਨੂੰ ਦੋਵਾਂ ਨੂੰ।
ਉਹੀ ਤੇ ਗੱਲ ਵਾ।
ਚੱਲ ਕੋਈ ਨਹੀਂ, ਰੋਟੀ ਪੱਕੀ ਮਿਲੀ ਜਾਨੀ ਆ।
ਹਾਂ ਹਾਂ।
ਏਦਾਂ ਕਰਨੇ ਆ, ਹੁਣ ਚਾਰ ਕੁ ਦਿਨ ਰਹਿ ਹੀ ਪੈਨੇ ਆ। ਮੇਰਾ ਵੀ ਜੀ ਲੱਗਾ, ਮੇਰੀਆਂ ਵੀ ਸਹੇਲੀਆਂ ਆਈਆਂ ਵਾ ਤੇ ਮੇਰਾ ਇਰਾਦਾ ਮੈਂ ਸਾਰਿਆਂ ਨੂੰ ਮਿਲਣਾ ਐਤਕੀ।
ਆਹੋ। ਹੂੰ।
ਕਿੰਨੇ ਸਾਲ ਹੋ ਗਏ ਆ, ਕਦੀ ਮਿਲੀਆਂ ਹੀ ਨਹੀਂ ਵਿਚਾਰੀਆਂ।
ਚਲੋ।
ਠੀਕ ਵਾ ਨਾ?
ਚਲੋ ਮਿਲ ਲਓ ਤੁਸੀਂ ਵੀ।
ਆਹੋ, ਨਹੀਂ ਨਹੀਂ, ਮੈਂ ਤਾਂ ਮਿਲਣ ਜਾਣਾ ਵਾ।
ਹੂੰ।
ਕੀ ਗੱਲਾਂ ਬਾਤਾਂ ਕਰਨ ਡੇ ਜੇ?
ਕੁਛ ਨਹੀਂ ਪੁੱਤ, ਆ ਜਾ, ਆ ਜਾ
ਹੈਂ,
ਜੋ ਭਾਜੀ।
ਤੂੰ ਵੀ।
ਠੀਕ ਠਾਕ?
ਹਾਂਜੀ ਹਾਂਜੀ।
ਠੀਕ ਆ ਠੀਕ ਆ। ਹੋਰ ਝੂਲਾ ਚੰਗਾ ਵਾ?
ਕਹਿਣ ਡਿਆ ਸੀ ਵੀ ਵੀਰ ਬੜਾ ਚੰਗਾ ਵਾ।
ਮੈਂ ਕਹਿੰਦਾ ਬੜਾ ਵਧੀਆ।
ਅੱਛਾ ਅੱਛਾ, ਠੀਕ ਆ।
ਆਹੋ, ਤੇ ਵੀਰ ਨੇ ਮੈਨੂੰ ਬੜਾ ਕੁਝ ਖਵਾਲਿਆ ਅੱਜ।
ਉਹ ਨਹੀਂ ਨਹੀਂ, ਇਹਦੇ ਨੂੰ ਖਵਾਲਣਾ ਪਿਆਲਣਾ ਵਾ।
ਅੱਛਾ ਅੱਛਾ,
ਰਾਤੀ ਤੇ ਹਰੇ ਕੋ ਘਰੋਂ ਖਾ ਕੇ ਆਇਆ ਸੀ ਤੇ ਜੀ ਨਹੀਂ ਕੀਤਾ।
ਆਹ ਤੇ ਕਹਿਣ ਡਿਆ ਵਾ ਵੀ ਆ ਪੰਘੂੜਾ ਬੜਾ ਵਧੀਆ ਵਾ।
ਅੱਛਾ ਅੱਛਾ, ਤੇ ਲੈ ਜਾ ਮੰਮਾ, ਪੰਘੂੜਾ ਚਾਹੀਦਾ ਵਾ ਤੇ।
ਆਹੋ, ਤੇ ਮੈਂ
ਨਹੀਂ ਨਹੀਂ ਭਾਜੀ, ਤੁਸੀਂ ਕੋਈ ਨਹੀਂ, ਕੋਈ ਨਹੀਂ।
ਹੈਂ? ਨਹੀਂ ਨਹੀਂ, ਕੋਈ ਨਹੀਂ, ਘਲਾ ਦਿੰਨੇ ਪੰਘੂੜਾ ਤੁਹਾਨੂੰ ਬਣਾ ਕੇ ਕਿਹੋ ਜਿਹਾ।
ਨਹੀਂ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ,
ਵੇਖਿਆ ਮੇਰੇ ਭਤੀਏ ਦਾ ਦਿਲ ਕਿੱਡਾ ਵੱਡਾ ਵਾ।
ਜੇ ਤੈਨੂੰ ਪਸੰਦ ਵਾ ਤੇ ਫਿਰ ਕਾਹਦੀ ਗੱਲ ਵਾ,
ਨਹੀਂ
ਆਹ
ਕੋਈ ਗੱਲ ਹੀ ਨਹੀਂ ਤੇ।
ਨਹੀਂ ਨਹੀਂ, ਕੋਈ
ਹੋਰ ਕੁਛ ਨਹੀਂ ਚਾਹੀਦਾ?
ਤਾਂ ਹੀ ਤੇ ਭੱਜ ਭੱਜ ਕੇ ਪੁੱਤ ਆਉਂਦਾ ਵਾ ਇਹ।
ਨਹੀਂ ਨਹੀਂ, ਹੋਰ ਨਹੀਂ ਕੋਈ।
ਹੈਂ?
ਨਹੀਂ ਨਹੀਂ।
ਬਾਕੀ ਕੋਈ ਨਹੀਂ, ਪੜ੍ਹ ਲਿਖ, ਕੋਈ ਚੱਕਰ ਹੀ ਨਹੀਂ ਗਾ ਤੇ।
ਹਾਂਜੀ।
ਹਾਂ, ਹੋਰ ਸੁਣਾ?
ਹੋਰ ਬਸ ਵਧੀਆ। ਕੀਤਾ ਸੀ ਪਾਪਾ ਨੂੰ ਵੀ ਫੋਨ।
ਅੱਛਾ ਅੱਛਾ।
ਤੇ ਡੇ ਕੱਦੂ ਜਿਹਾ ਕਰਨ।
ਉਹ ਕਹਿਣਾ ਵੀ ਆ ਜਾਓ ਇੱਕ ਅੱਧਾ ਦਿਨ ਤੁਸੀਂ ਵੀ ਰਹਿ ਜਾਓ ਆ ਕੇ।
ਨਹੀਂ ਭਾਜੀ, ਕੰਮ ਬੜੇ ਘਰ ਤੇ ਘਰ ਜੇ ਉਹ ਆ ਗਏ ਤੇ ਫਿਰ ਰਹਿਣਾ ਕੋਈ ਨਹੀਂ ਨਾ ਘਰ।
ਅੱਛਾ। ਆਹੋ, ਇਹ ਵੀ ਗੱਲ ਹੈਗੀ ਆ।
ਸਾਇਰਸ
ਡਰ ਹੁੰਦਾ।
ਹਾਂਜੀ ਹਾਂਜੀ।
ਪੁੱਤ, ਮੇਰੀ ਗੱਲ ਸੁਣ, ਤੇਰਾ ਪਾਪਾ ਨਹੀਂ ਆਏ, ਕਿੱਥੇ ਚਲ ਗਏ ਆ?
ਲੱਭੇ ਨਹੀਂ ਸਵੇਰ ਦੇ?
ਨਾ ਮਿਲੇ ਹੀ ਨਹੀਂਗੇ। ਮੈਂ ਤਾਂ ਸਗੋਂ ਉਡੀਕਣ ਡਈ ਆ ਵੀ ਵੀਰ ਹੁਣ ਆਉਂਦਾ ਵਾ, ਹੁਣ ਆਉਂਦਾ ਵਾ, ਉਹ ਤੇ ਆਇਆ ਨਹੀਂ ਬੰਬੀ ਤੋਂ।
ਉਹ ਨਾ ਦਵਾਈ ਲੈਣ ਗਏ ਮੇਰੇ ਹਿਸਾਬ ਨਾਲ, ਤੇ ਗਾਂਹ ਗਾਂਹ ਕਿਤੇ ਕੰਮ ਕੁਮ ਕਰਨਾ ਪੈ ਗਿਆ ਕੋਈ।
ਅੱਛਾ ਅੱਛਾ ਅੱਛਾ,
ਹਾਂਜੀ, ਉੱਦਾਂ ਕੋਈ ਨਹੀਂ, ਘਰੇ ਹੀ ਆਉਣਾ, ਕਿੱਥੇ ਜਾਣਾ ਵਾ।
ਠੀਕ ਵਾ, ਠੀਕ ਵਾ।
ਹਾਂਜੀ ਹਾਂਜੀ, ਮਿਲ ਪੈਣਗੇ ਤੁਹਾਨੂੰ, ਕੋਈ ਗੱਲ ਹੀ ਨਹੀਂ ਤੇ।
ਫਿਰ ਵੀ ਹੁੰਦਾ ਹੀ ਆ ਨਾ, ਹੁਣ ਭੈਣ ਵਾ, ਮੇਰਾ ਤੇ ਜੀ ਹੁਣ ਕਰਦਾ ਵਾ ਆਪਣੇ ਭਰਾ ਨੂੰ ਮਿਲਣਾ ਦਵਾ ਦਾ।
ਆਹੋ, ਨਹੀਂ ਨਹੀਂ, ਉਹ ਤੇ ਗੱਲ ਹੈਗੀ ਤੁਹਾਡੀ, ਚਲੋ ਖਿੱਚ ਵਾ ਹੁੰਦੀ ਆ ਆਪਣੇ ਨਾਲ ਨੂੰ।
ਹਾਂ
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਤੇ। ਮੈਂ ਕਰਨਾ ਫੋਨ, ਆ ਜਾਂਦੇ ਆ।
ਆਹੋ, ਕਰ ਭਲਾ ਫੋਨ, ਪੁੱਛ ਭਲਾ ਵੀ ਆਏ ਕਿਉਂ ਨਹੀਂ ਘਰ ਨੂੰ।
ਹਾਂ ਹਾਂ, ਕੋਈ ਨਹੀਂ, ਮੈਂ ਕਰ ਦਿੰਦਾ ਫੋਨ।
ਹੈਂ? ਆਹੋ, ਚੱਲ ਬੈਠੋ ਤੁਸੀਂ ਵੀਰਵਾਰ, ਮੈਂ ਵੇਖਾਂ ਜਾ ਕੇ।
ਹਾਂਜੀ ਹਾਂਜੀ, ਠੀਕ ਠੀਕ ਜੀ।
ਹੋਰ ਭਾਜੀ ਕਿੱਦਾਂ ਬਾਹਰ ਦਾ?
ਬਸ ਵਧੀਆ, ਬਾਹਰ ਦਾ ਇੱਦਾਂ ਹੀ ਅਜੇ ਅਜੇ ਨਹੀਂ ਕੋਈ ਪਲਾਨ ਪਲੂਨ ਹੈਗਾ ਜਾਣ ਦਾ।
ਹੂੰ। ਮੈਂ ਵੀ ਜਾਣਾ ਤੇ ਮੈਂ ਕੀ ਕਰਾਂ, ਮਤਲਬ ਕਿ ਕਿੱਦਾਂ ਪੜ੍ਹਾਈ ਕਿਹੜੀ ਕਰਾਂ ਮੈਂ?
ਪੜ੍ਹਾਈ ਤੂੰ ਕਿਹੜੀ ਕਲਾਸ 'ਚ ਹੋ ਗਿਆ ਵਾ?
ਮੈਂ ਹੋ ਗਿਆ ਪਲੱਸ ਟੂ ਹੋ ਚੱਲੀ ਮੇਰੀ।
ਉਹ ਚੱਲੀ ਆ।
ਹਾਂ।
ਕਿਹੜਾ ਸਟਰੀਮ ਕਿਹੜਾ ਰੱਖਿਆ ਵਾ?
ਸਟਰੀਮ ਮੈਂ ਰੱਖਿਆ ਹੈਗਾ ਕਮਰਸ।
ਕਮਰਸ ਵਾ।
ਹਾਂਜੀ।
ਕੋਈ ਗੱਲ ਨੀ, ਲੱਗ ਜਾਣੀ ਫਾਈਲ, ਕਰ ਤੂੰ ਪੀਟੀ।
ਹਾਂਜੀ।
ਆਸਟ੍ਰੇਲੀਆ ਜਾਣਾ ਵਾ?
ਹਾਂਜੀ ਹਾਂਜੀ, ਆਸਟ੍ਰੇਲੀਏ।
ਕੋਈ ਗੱਲ ਨਹੀਂ, ਹੈਗੇ ਆਪਣੇ ਬੰਦੇ ਉੱਥੇ। ਤੂੰ ਕਰ ਤਕੜਾ ਹੋ ਕੇ ਬਸ ਪੀਟੀ 'ਚ ਨੰਬਰ ਲਿਆ ਤੂੰ ਤੇ ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਠੀਕ ਠੀਕ ਜੀ। ਤੇ ਮੈਂ ਨਾ ਜਦੋਂ ਬਾਰ੍ਹਵੀਂ ਹੋ ਜੂਗੀ ਨਾ, ਤੁਹਾਡੇ ਕੋਲ ਸੈਂਟਰ ਦਾ ਪੁੱਛ ਲੂੰ ਮੈਂ।
ਉਹ ਕੋਈ ਨਹੀਂ, ਤੈਨੂੰ ਸੈਂਟਰ ਤੈਨੂੰ ਭੇਜ ਦਾਂਗੇ ਵਧੀਆ ਕਿਸੇ 'ਚ।
ਠੀਕ ਠੀਕ ਜੀ।
ਆਹੋ, ਜਿੱਥੋਂ ਮੈਂ ਕੀਤੀ ਤੈਨੂੰ ਉੱਥੋਂ ਕਰਾ ਦਾਂਗੇ ਤੈਨੂੰ ਵੀ।
ਠੀਕ ਠੀਕ ਜੀ।
ਆਹੋ।
ਚਲੋ ਭਾਈ ਚੱਲੀਏ ਬੰਬੀ ਤੇ ਮਾੜਾ ਜਿਹਾ।
ਨਹੀਂ, ਤੈਨੂੰ ਮੈਂ ਚੱਲ ਫੜ ਗੱਡੀ, ਗੱਡੀ ਚਲਾਉਣੀ ਆਉਂਦੀ ਆ?
ਨਾ ਨਾ।
ਨਹੀਂ ਆਉਂਦੀ?
ਨਾ।
ਚਲਾ, ਤੈਨੂੰ ਗੱਡੀ ਸਿਖਾ ਲਾ ਨਹੀਂ ਤੇ।
ਨਹੀਂ, ਰਹਿਣ ਦੋ ਐਵੇਂ।
ਚੱਲ ਆ, ਨਾਲ ਤੈਨੂੰ ਗੱਡੀ ਸਿਖਾ ਲਿਆ, ਉਹਨਾਂ ਨੇ ਤੈਨੂੰ ਖਵਾ ਕੇ ਲਿਆਂਦਾ ਅੱਡੇ ਤੋਂ। ਹੈਂ, ਚੱਲ ਆ ਜਾ।